ਲੋਕ ਸਭਾ ਚੋਣਾਂ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਆਖਰੀ ਗੇੜ ਵਿੱਚ VOTING ਹੁੰਦੀ ਏ। ਸੋ ਉਸ ਤੋਂ ਬਾਅਦ ਈਵੀਐਮ ਮਸ਼ੀਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਡੀ ਖਬਰ ਆਈ ਏ। ਈਵੀਐਮ ਮਸ਼ੀਨਾਂ ਦੇ ਵਿੱਚ ਹੋ ਗਈ ਛੇੜਛਾੜ, ਛੇੜਛਾੜ ਦਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਈਵੀਐਮ ਮਸ਼ੀਨਾਂ ਨੂੰ ਲੈ ਕੇ। ਸੋ ਵੱਡੀ ਚਰਚਾ ਚੱਲ ਪਈ ਹੈ ਕਿ ਪੰਜਾਬ ਦੇ ਵਿੱਚ ਈਵੀਐਮ ਮਸ਼ੀਨਾਂ ਨੂੰ ਹੋ ਸਕਦੀ ਹੈ ਛੇੜਛਾੜ, ਜੋ ਕਿ ਇੱਕ ਜੂਨ ਨੂੰ VOTING ਹੋਈ ਹੈ, ਉਸ ਤੋਂ ਬਾਅਦ ਈਵੀਐਮ ਮਸ਼ੀਨਾਂ ਪੂਰੀ ਰਾਤ ਤੱਕ ਸਟਰਾਂਗ ਰੂਮਾਂ ਵਿੱਚ ਨਹੀਂ ਪਹੁੰਚੀਆਂ। ਕੀ ਕਾਰਨ ਨੇ, ਕਿੱਥੇ ਰਹੀਆਂ ਪੂਰੀ ਰਾਤ ਜਿਹੜੀਆਂ ਈਵੀਐਮ ਮਸ਼ੀਨਾਂ? ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਲੋਕ ਸਭਾ ਹਲਕਾ ਫਰੀਦਕੋਟ ਦੀ ਵਿੱਚ ਜੋ ਚਰਚਾ ਬਣੀ ਹੋਈ ਹੈ, ਲੋਕ ਸਭਾ ਹਲਕਾ ਫਰੀਦਕੋਟ ਜਿੱਥੇ ਕਿ ਪੰਜ ਵਿਧਾਨ ਸਭਾ ਹਲਕਿਆਂ ਦੀਆਂ ਈਵੀਐਮ ਮਸ਼ੀਨਾਂ ਪੂਰੀ ਰਾਤ ਸਟਰੋਂਗ ਰੂਮਾਂ ਵਿੱਚ ਨਹੀਂ ਪਹੁੰਚੀਆਂ। ਇੱਕ ਜੂਨ ਨੂੰ VOTING ਛੇ ਵਜੇ ਸਮਾਪਤ ਹੋ ਜਾਂਦੀ ਹੈ, ਸੱਤ ਅੱਠ ਵਜੇ ਤੱਕ ਜਿਹੜਾ ਈਵੀਐਮ ਮਸ਼ੀਨਾਂ ਔਰ ਜਿਹੜੇ ਡਾਟੇ ਹੁੰਦੇ ਨੇ ਉਹ ਸਾਰੇ ਸਟਰੋਂਗ ਰੂਮਾਂ 'ਚ ਪਹੁੰਚਾ ਕੇ ਚੋਣ ਕਮਿਸ਼ਨ ਤੱਕ ਜਿਹੜੇ ਭੇਜਣੇ ਹੁੰਦੇ ਨੇ, ਲੇਕਿਨ ਚੋਣ ਅਮਲੇ ਵੱਲੋਂ ਈਵੀਐਮ ਮਸ਼ੀਨਾਂ ਰਾਤ ਭਰ ਤੱਕ ਨਹੀਂ ਪਹੁੰਚੀਆਂ ਸਟਰੋਂਗ ਰੂਮਾਂ ਵਿੱਚ। ਕਿੱਥੇ ਰੁਕੀਆਂ ਰਹਿ ਗਈਆਂ ਪੰਜ ਵਿਧਾਨ ਸਭਾ ਹਲਕਿਆਂ ਦੀਆਂ? ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਜਿਹੜੇ ਕਿ ਵੱਡੀ ਖਬਰ ਆ ਰਹੀ ਹੈ, ਪੰਜ ਵਿਧਾਨ ਸਭਾ ਹਲਕਿਆਂ ਦੀਆਂ ਈਵੀਐਮ ਮਸ਼ੀਨਾਂ ਕਿੱਥੇ ਪੂਰੀ ਰਾਤ ਰਹੀਆਂ ਨੇ? ਸੋ ਜੋ ਜਾਣਕਾਰੀ ਮਿਲ ਰਹੀ ਹੈ ਕਿ ਸਟਰੋਂਗ ਰੂਮਾਂ ਦੇ ਵਿੱਚ ਇਹ ਮਸ਼ੀਨਾਂ ਕਿਉਂ ਨਹੀਂ ਪਹੁੰਚੀਆਂ। ਸੋ ਵੱਡੀ ਖਬਰ ਆ ਰਹੀ ਹੈ ਕਿ ਇਹ ਮਸ਼ੀਨਾਂ ਇੱਕ ਟਰੱਕ ਦੇ ਵਿੱਚ ਸਨ। ਪੰਜ ਵਿਧਾਨ ਸਭਾ ਹਲਕਿਆਂ ਦੀਆਂ ਇਹ ਈਵੀਐਮ ਮਸ਼ੀਨਾਂ ਜੋ ਫਰੀਦਕੋਟ ਬਰਜਿੰਦਰਾ ਕਾਲਜ ਵਿੱਚ ਲਿਆਂਦੀਆਂ ਜਾਣੀਆਂ ਸਨ, ਲੇਕਿਨ ਟਰੱਕ ਜਿਹੜਾ ਕਿ ਉਹ ਸਾਰੀ ਰਾਤ ਚੱਲਦਾ ਰਿਹਾ, ਸਾਰੀ ਰਾਤ ਈਵੀਐਮ ਮਸ਼ੀਨਾਂ ਇਕੱਠੀਆਂ ਕਰਦਾ ਰਿਹਾ। ਸੋ ਜਿਹੜਾ ਡਰਾਈਵਰ ਸੀ ਉਹ ਡਰਾਈਵਰ ਨੂੰ ਨੀਂਦਰਾ ਸੀ, ਕਹਿੰਦੇ ਕਿ ਨੀਂਦਰ ਵਿੱਚ ਉਹ ਡਰਾਈਵਰ ਨੇ ਜਿਹੜਾ ਕਿ ਟਰੱਕ ਰੋਕ ਦਿੱਤਾ ਔਰ ਦੂਸਰੇ ਦਿਨ ਦੁਪਹਿਰ ਬਾਰਾਂ ਵਜੇ ਦੇ ਕਰੀਬ ਉਹ ਬਰਜਿੰਦਰਾ ਕਾਲਜ ਫਰੀਦਕੋਟ ਵਿਖੇ ਪਹੁੰਚਦੇ ਨੇ। ਸੋ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਇਹਨਾਂ ਵਿਧਾਨ ਸਭਾ ਹਲਕਿਆਂ ਦੇ ਈਵੀਐਮ ਸਟਰਾਂਗ ਰੂਮ ਵਿੱਚ ਮਸ਼ੀਨਾਂ ਹੁਣ ਬੰਦ ਹੋ ਕੇ ਬਕਾਇਦਾ ਤੌਰ 'ਤੇ ਸੀਲ ਹੋ ਗਈਆਂ ਨੇ, ਜੋ ਪੂਰੀ ਰਾਤ ਈਵੀਐਮ ਸਟਰਾਂਗ ਰੂਮ ਵਿੱਚ ਨਹੀਂ ਪੁੱਜੀਆਂ। ਇਸ ਤੋਂ ਬਾਅਦ ਕੁਝ ਉਮੀਦਵਾਰਾਂ ਨੇ ਪ੍ਰਸ਼ਾਸਨ ਕੋਲ ਇਤਰਾਜ਼ ਵੀ ਜਤਾਇਆ। ਇਸ ਦੇ ਵਿਵਾਦਾਂ ਤੋਂ ਬਾਅਦ ਸਮੁੱਚਾ ਪ੍ਰਸ਼ਾਸਨਿਕ ਅਮਲਾ ਬਰਜਿੰਦਰਾ ਕਾਲਜ ਵਿੱਚ ਪਹੁੰਚ ਗਿਆ, ਜਿੱਥੇ ਅੱਜ ਬਾਰਾਂ ਵਜੇ ਦੇ ਕਰੀਬ ਇਹ ਸਾਰੀਆਂ ਈਵੀਐਮ ਮਸ਼ੀਨਾਂ ਜ ਭਰਿਆ ਹੋਇਆ ਟਰੱਕ ਉੱਥੇ ਪਹੁੰਚਦਾ ਹੈ ਔਰ ਸਟਰਾਂਗ ਰੂਮਾਂ ਦੇ ਵਿੱਚ ਸੀਲ ਕੀਤੀਆਂ ਜਾਂਦੀਆਂ ਨੇ ਮਸ਼ੀਨਾਂ। ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਗੁਰਬਖਸ਼ ਸਿੰਘ ਚੌਹਾਨ ਤੇ ਕੁਝ ਆਜ਼ਾਦ ਉਮੀਦਵਾਰ ਭਾਈ ਸਰਬਜੀਤ ਸਿੰਘ ਦੇ ਸਮਰਥਕਾਂ ਨੇ ਦੋਸ਼ ਲਾਇਆ ਕਿ ਪ੍ਰਸ਼ਾਸਨ ਨੇ ਈਵੀਐਮ ਮਸ਼ੀਨਾਂ ਸੀਲ ਕਰਨ ਵਿੱਚ ਅਣਗਹਿਲੀ ਕੀਤੀ ਹੈ। ਆਜ਼ਾਦ ਉਮੀਦਵਾਰ ਨੇ ਖਦਸ਼ਾ ਜ਼ਾਹਰ ਕੀ ਕਰਦਿਆਂ ਕਿਹਾ ਕਿ ਅਣਗਹਿਲੀ ਕਾਰਨ ਮਸ਼ੀਨਾਂ ਨਾਲ ਛੇੜਛਾੜ ਵੀ ਹੋ ਸਕਦੀ ਹੈ। ਜੋ ਪੂਰੀ ਰਾਤ ਸਟਰੋਂਗ ਰੂਮਾਂ 'ਚ ਮਸ਼ੀਨਾਂ ਨਹੀਂ ਆਈਆਂ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੱਡੀ ਛੇੜਛਾੜ ਹੋਈ ਹੈ। ਸੋ ਲਾਪਰਵਾਹੀ ਜਿਹੜੀ ਨਹੀਂ ਵਰਤੀ, ਡੀਸੀ ਸਾਹਿਬ ਨੇ ਇਹਦੇ ਤੇ ਕੀ ਸਪਸ਼ਟੀਕਰਨ ਦਿੱਤਾ ਹੈ। ਡਿਪਟੀ ਕਮਿਸ਼ਨਰ ਨੇ ਇਹਨਾਂ ਦੋਸ਼ਾਂ ਦਾ ਖੰਡਨ ਕਰਦਿਆਂ ਕਿਹਾ ਕਿ ਈਵੀਐਮ ਫਰੀਦਕੋਟ ਲਿਆਉਣ ਦੀ ਪ੍ਰਕਿਰਿਆ ਕਾਫੀ ਲੰਮੀ ਸੀ। ਉਹਨਾਂ ਦਾਅਵਾ ਕੀਤਾ ਕਿ ਜਿਸ ਵਾਹਨ ਦੇ ਵਿੱਚ ਈਵੀਐਮ ਲਿਆਂਦੀਆਂ ਗਈਆਂ ਹਨ, ਉਸ ਉੱਪਰ ਬਕਾਇਦਾ ਜੀਪੀਐਸ ਸਿਸਟਮ ਲੱਗਿਆ ਹੋਇਆ ਸੀ ਅਤੇ ਪੂਰੇ ਰਸਤੇ ਦੀ ਵੀਡੀਓਗ੍ਰਾਫੀ ਵੀ ਕੀਤੀ ਗਈ। ਇਸ ਤੋਂ ਇਲਾਵਾ ਕੇਂਦਰੀ ਨੀਮ ਫੌਜੀ ਬਲ ਅਤੇ ਪੰਜਾਬ ਪੁਲਿਸ ਦੀਆਂ ਟੁਕੜੀਆਂ ਵੀ ਉਸ ਜਿਹੜਾ ਕਿ ਟਰੱਕ ਦੇ ਕਾਫਲੇ ਦੇ ਨਾਲ ਚੱਲ ਰਹੀਆਂ ਸੀ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੇ ਕਿਸੇ ਵੀ ਥਾਂ ਤੇ ਕੋਈ ਲਾਪਰਵਾਹੀ ਨਹੀਂ ਵਰਤੀ, ਬਲਕਿ ਕਾਗਜ਼ੀ ਪ੍ਰਕਿਰਿਆ ਹੀ ਬੜੀ ਲੰਮੀ ਹੁੰਦੀ ਹੈ, ਜਿਸ ਕਾਰਨ ਈਵੀਐਮ ਦੇਰ ਰਾਤ ਫਰੀਦਕੋਟ ਦੇ ਬਰਜਿੰਦਰਾ ਕਾਲਜ ਵਿੱਚ ਪੁੱਜੀਆਂ ਸਨ, ਜਿਨ੍ਹਾਂ ਨੂੰ ਸਟਰਾਂਗ ਰੂਮਾਂ 'ਚ ਅਬ ਅਬਜ਼ਰਵਰ ਦੀ ਹਾਜ਼ਰੀ ਵਿੱਚ ਸੀਲ ਕਰ ਦਿੱਤਾ ਗਿਆ ਸੀ। ਉਧਰ ਸਥਾਨਕ ਪ੍ਰਸ਼ਾਸਨ ਨੇ ਫਰੀਦਕੋਟ ਲੋਕ ਸਭਾ ਹਲਕੇ ਅੰਦਰ ਹੋਈ ਇੱਕ ਪੋਲਿੰਗ ਦਾ ਅੰਕੜਾ ਰਾਤ ਨੂੰ ਜਾਰੀ ਕਰਨ ਦੀ ਥਾਂ ਅੱਜ ਸਵੇਰੇ ਜਾਰੀ ਕੀਤਾ ਹੈ। ਫਰੀਦਕੋਟ ਦਾ ਇਕੱਲਾ ਅਜਿਹਾ ਲੋਕ ਸਭਾ ਹਲਕਾ ਜਿਸ ਦੀ ਕੁੱਲ VOTING ਫੀਸਦੀ ਸਭ ਤੋਂ ਮਗਰੋਂ ਕੀਤੀ ਗਈ। ਸੋ ਵੱਡੀ ਚਰਚਾ ਬਣੀ ਹੋਈ ਹੈ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਜਿਹੜੀਆਂ ਈਵੀਐਮ ਮਸ਼ੀਨਾਂ ਨੇ ਉਹ ਰਾਤ ਭਰ ਤੱਕ ਜਿਹੜੀਆਂ ਨੇ ਗਾਇਬ ਰਹੀਆਂ, ਸਟਰੋਂਗ ਰੂਮਾਂ ਦੇ ਵਿੱਚ ਨਹੀਂ ਆਈਆਂ, ਜੋ ਕਿ ਦੋ ਜੂਨ ਨੂੰ ਬਾਰਾਂ ਵਜੇ ਦੇ ਕਰੀਬ ਉਹ ਸਟਰੋਂਗ ਰੂਮਾਂ ਜਿਹੜੇ ਸਟਰੋਂਗ ਰੂਮ ਬਰਜਿੰਦਰਾ ਕਾਲਜ ਦੇ ਵਿੱਚ ਪਹੁੰਚਦੀਆਂ ਨੇ, ਫਿਰ ਸੀਲ ਕੀਤੀਆਂ ਜਾਂਦੀਆਂ ਨੇ। ਸੋ ਉਮੀਦਵਾਰਾਂ ਦੇ ਹਾਜ਼ਰੀ ਦੇ ਵਿੱਚ ਉਹ ਡਿਪਟੀ ਕਮਿਸ਼ਨਰ ਨੇ ਇਹੀ ਬਿਆਨ ਜਿਹੜਾ ਪੱਖ ਰੱਖਿਆ ਹੈ ਕਿ ਈਵੀਐਮ ਮਸ਼ੀਨਾਂ ਦੀ ਪ੍ਰਕਿਰਿਆ ਜਿਹੜੀ ਕਾਗਜ਼ੀ ਪ੍ਰਕਿਰਿਆ ਸੀ ਬਹੁਤ ਲੰਮੀ ਸੀ ਔਰ ਵਿਧਾਨ ਸਭਾ ਹਲਕੇ ਪੰਜ ਜਿਹੜੇ ਵਿਧਾਨ ਸਭਾ ਹਲਕਿਆਂ ਦੇ ਜਿੱਥੋਂ ਈਵੀਐਮ ਇਕੱਠੀਆਂ ਕਰਕੇ ਲਿਆਉਣੀਆਂ ਸੀ, ਜਿਹੜੇ ਵਾਹਨ ਦੇ ਵਿੱਚ ਉਹਦੇ 'ਤੇ ਸਪੈਸ਼ਲ ਜਿਹੜਾ ਕਿ ਕੈਮਰੇ ਲੱਗੇ ਹੋਏ ਸੀ, ਉਹਦੇ 'ਤੇ ਜਿਹੜਾ ਕਿ ਨਾਲ ਫੌਜੀ ਵਾਲੇ ਟੁਕੜੀਆਂ ਚੱਲ ਰਹੀਆਂ ਸੀ। ਸੋ ਬਹੁਤ ਜੀਐਸਪੀ ਸਿਸਟਮ ਦੇ ਕਾਰਨ ਪੂਰੀ ਵੀਡੀਓ ਬਣੀ ਹੋਈ ਹੈ, ਜੇ ਕਿਸੇ ਨੂੰ ਕੋਈ ਡਾਊਟ ਹੈ ਤਾਂ ਉਹ ਵੀਡੀਓ ਵੀ ਚੈੱਕ ਕਰ ਸਕਦਾ। ਲੇਕਿਨ ਟਰੱਕ ਮਾਲਕ ਜਿਹੜਾ ਡਰਾਈਵਰ ਸੀ ਉਹ ਥੋੜ੍ਹਾ ਜਿਹਾ ਬਹੁਤ ਸਾਵਧਾਨੀ ਨਾਲ ਚੱਲ ਰਿਹਾ ਸੀ ਰਸਤਿਆਂ ਦੇ ਵਿੱਚ, ਨਵਾਂ ਸੀ ਉਹ ਟਰੱਕ ਡਰਾਈਵਰ ਔਰ ਉਸ ਨੂੰ ਜਿਹੜੇ ਈਵੀਐਮ ਇਕੱਠੀਆਂ ਕਰਨ 'ਤੇ ਦੇਰੀ ਹੋਈ ਹੈ। ਉਹ ਰਾਤ ਭਰ ਤੱਕ ਉਹ ਪਹੁੰਚ ਗਿਆ ਸੀ, ਲੇਕਿਨ ਫਿਰ ਉਸ ਤੋਂ ਬਾਅਦ ਅਬਜ਼ਰਵਰ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਜਿਹੜਾ ਕਿ ਇੱਥੇ ਸਟਰੋਂਗ ਰੂਮਾਂ 'ਚ ਸੀਲ ਕੀਤਾ ਗਿਆ, ਜੋ ਕੱਲ੍ਹ ਬਾਰਾਂ ਵਜੇ ਤੱਕ ਉੱਥੇ ਜਿਹੜੇ ਸੀਲ ਹੁੰਦੀਆਂ ਰਹੀਆਂ ਨੇ। ਸੋ ਵੱਡੀ ਖਬਰ ਆਈ ਹੈ, ਈਵੀਐਮ ਮਸ਼ੀਨਾਂ ਨਾਲ ਹੋ ਸਕਦੀ ਹੈ ਵੱਡੀ ਛੇੜਛਾੜ।